ਲਓ ਜੀ, ਕੱਲ੍ਹ ਆਪਾਂ ਆ ਗਏ ਸੀ ਪਟਿਆਲੇ ਤੋਂ, ਤੁਹਾਨੂੰ ਪਤਾ ਪਿਛਲੇ ਵਲੌਗ 'ਚ ਤੁਸੀਂ ਦੇਖਿਆ, ਤੇ ਆਪਾਂ ਆ ਗਏ ਸੀ ਬਠਿੰਡੇ। ਕੋਈ ਵਲੌਗ ਸ਼ੂਟ ਨਹੀਂ ਕੀਤਾ ਰਸਤੇ 'ਚ ਅਸੀਂ, ਤੇ ਹੁਣ ਆ ਗਏ ਹਾਂ ਆਪਾਂ ਇੱਥੇ ਬਠਿੰਡੇ ਤੇ ਮੇਲਾ ਲੱਗਿਆ ਹੋਇਆ ਸੀਗਾ ਤੇ ਆਪਾਂ ਆ ਗਏ ਮੇਲਾ ਦੇਖਣ, ਨਾਲੇ ਬੱਚਿਆਂ ਨੂੰ ਦਿਖਾ ਦਿੰਨੇ ਆ ਤੇ ਨਾਲੇ ਤੁਹਾਨੂੰ ਮੇਲਾ ਇੰਜੋਏ ਕਰਾਵਾਂਗੇ। ਠੀਕ ਹੈ ਜੀ, ਕਾਫੀ ਵਧੀਆ ਮੇਲਾ, ਲੋਕ ਦੂਰੋਂ ਦੂਰੋਂ ਆਉਂਦੇ ਨੇ, ਅਸੀਂ ਜਮਾਂ ਹੀ ਗੁਆਂਢ 'ਚ ਬੈਠੇ ਨਹੀਂ ਗਏ ਸੀਗੇ। ਸੋ ਰਾਤ ਦੇ ਵੱਜ ਗਏ ਨੇ 9 ਤੇ ਹੁਣ ਅਸੀਂ ਚੱਲੇ ਆ ਮੇਲੇ 'ਚ। ਪਹਿਲਾਂ ਉਹ ਗੇਟ ਤੋਂ ਐਂਟਰ ਹੋਣ ਲਈ ਟਿਕਟ, ਫਿਰ ਹੁਣ ਇੱਧਰ ਫਿਸ਼ ਟੈਂਕ ਦੇ ਵਿੱਚ ਜਾਣ ਲਈ, ਅੰਡਰ ਵਾਟਰ ਫਿਸ਼ ਟਨਲ 'ਚ ਜਾਣ ਵਾਸਤੇ ਫੇਰ ਟਿਕਟ। ਚਾਰ ਕਦਮ ਚੱਲੇ ਆ ਫਿਰ ਫੇਰ ਟਿਕਟ। ਆਹ ਦੇਖੋ, ਉੱਥੋਂ ਐਂਟਰ ਕੀਤੇ ਟਿਕਟ, ਇੱਥੇ ਫਿਸ਼ ਟਨਲ ਦੇ ਵਿੱਚ ਜਾਣਾ ਫਿਰ ਟਿਕਟ। 100 ਰੁਪਈਆ ਇੱਕ ਜਣੇ ਦੀ।
ਹਨੇਰਾ ਜਿਹਾ ਤਾਂ ਨਹੀਂ
ਨਹੀਂ ਨਹੀਂ ਨਹੀਂ, ਹਨੇਰਾ ਨਹੀਂ, ਇੱਥੇ ਚਾਨਣ ਹੀ ਚਾਨਣ ਹੈ।
ਉਦੋਂ ਆਈਆਂ ਸੀ ਹਨੇਰੇ ਵਿੱਚ। ਦੰਦਲ ਜੇ ਮਗਰ ਪੈ ਗਏ ਭੈਣੇ। ਹੋਰ ਦੰਦਲ ਜੇ ਆਏ ਆਉਣ ਸਾਡੇ ਮਗਰ।
ਬਸ ਆਈ ਹੈ ਇਹ।
ਆਹ ਛੋਟੀਆਂ ਛੋਟੇ ਟਾਣੇ ਦਿਖਾਈ ਸਾਰੇ ਪਾਸੇ।
ਹਾਂ,
ਅਸਾਂ ਮੱਛੀਆਂ।
ਅੱਗੇ ਦੇਖੋ, ਘਬਰਾਓ ਨਾ।
ਉਹ ਤਾਂ ਛੋਟੀਆਂ ਸ਼ਾਰਕਸ, ਬੱਚੇ ਸ਼ਾਰਕਸ। ਕਿਹੜੀਆਂ ਕਿਹੜੀਆਂ ਕਿੰਨੀਆਂ ਸੋਹਣੀਆਂ ਆ ਤਾਂ ਯੂ ਵੀ ਉਹ ਹੈ।
Baby tiger shark, baby tiger shark
ਪੂਜੀ ਇੱਧਰ ਆਓ।
ਕੀ ਹੈ?
ਕਿੰਨੀ ਰੇਅਰ ਜੀ ਹੈ।
ਹੈਂ?
ਆਹ ਵਾਲੀ ਮੱਛੀ ਵੇਖੋ, ਕਿੰਨੀ ਡਿਫਰੈਂਟ ਆ ਸਾਰਿਆਂ ਤੋਂ। ਨੇੜੇ ਜ਼ੂਮ ਕਰੋ। ਉਹ ਵੇਖ, ਇੱਕ ਹੋਰ ਪਰਪਲ ਕਲਰ ਦੀ ਹੈ
ਦੇਖੀ ਵੈਸੇ ਕਿੰਨੀ ਪਤਲੀ ਜੀ ਹੈ।
ਇਹ ਪਰ
ਮੱਛੀ। ਆ ਕਿੰਨੀ ਸੋਹਣੀ ਹੈ।
ਹਾਂ, ਵੇਖੀ ਰੰਗ, ਹਾਂ, ਰੰਗ ਲੈ ਤਾਂ ਇੱਕ ਹੋਰ ਉਹ ਵੇਖ।
ਉਹ ਵੇਖੋ, ਸਟ੍ਰਾਈਪਸ ਵਾਲੀ, ਬਲੈਕ ਐਂਡ ਵਾਈਟ, ਕਿੰਨੀ ਸੋਹਣੀਆਂ ਨੇ ਇਹ।
ਆਹ ਦੇਖ ਕਿੰਨੀਆਂ ਸੋਹਣੀਆਂ।
ਆ ਤਾਂ ਮਰਮੇਡ ਲੱਗਦੀ ਹੈ।
ਸਾਹਮਣੇ ਇਹ ਕਿੰਨਾ ਸੋਹਣਾ ਹੈ।
ਆ ਤਾਂ ਬੜੀ ਸੋਹਣੀ ਹੈ।
ਆ ਲੈ ਜੋ ਪਲਾਸਟਿਕ ਦੇ ਵੀ ਨੇ। ਆ ਕਲਰਫੁਲ ਦੇਖ ਯੂਵੀ, ਵਾਓ, ਆ ਬਾਹਲੀਆਂ ਸੋਹਣੀਆਂ ਕਿੰਨੀਆਂ,
ਕਿੰਨੀਆਂ ਇੱਧਰ ਘੈਂਟ ਆ।
ਹੈਲੋ, ਬਹੁਤ ਹੀ ਜ਼ਿਆਦਾ ਸੋਹਣੀਆਂ ਤਾਂ।
ਉਹ ਬਹੁਤ ਸੋਹਣੀਆਂ ਨੇ।
Very good.
ਓਏ ਸੱਪ, ਉਹ ਸੱਪ ਪਿੱਛੇ।
ਆਹ ਸਭ ਤੋਂ ਸੋਹਣੀਆਂ ਲੱਗਦੀਆਂ, ਬਹੁਤ ਜ਼ਿਆਦੇ।
ਆਹ ਕਿੰਨੀਆਂ ਸੋਹਣੀਆਂ। ਆ ਤੇ ਕਿਤੇ ਸੱਪ ਵੀ ਆ।
ਦੇਖਾਂ
ਈਲ।
ਇਹ ਕੀ ਨਾਲ
ਈਲ ਆ ਇਹ, ਟਾਈਗਰ ਈਲ, ਜਿਹੜੀ ਕਰੰਟ
ਨਾਲ ਇੱਕ ਮੱਛੀ ਵੀ ਸ਼ਾਇਦ।
ਟਾਈਗਰ ਈਲ ਅਸੌਰਟਡ ਮਿਕਸ।
ਮਾਰਦੀ ਹੁੰਦੀ ਆ।
ਅੱਛਾ ਹੈ ਫਿਸ਼ ਹੀ ਹੈ, ਸੱਪ ਵਰਗੀ ਹੈ ਇਹ।
ਜਿਹੜੀ ਕਰੰਟ ਮਾਰਦੀ ਹੁੰਦੀ ਆ।
ਲੈ
ਜਿਹੜੀ ਕਰੰਟ ਮਾਰਦੀ ਆ ਉਹ ਬਣੀ
ਕਿੰਨੀ ਘੈਂਟ ਆ।
ਘੈਂਟ ਲੱਗ ਟਾਈਗਰ। ਉਹ ਟਾਈਗਰ ਨੂੰ ਮੈਂ ਹੋ ਗਿਆ।
ਹਾਂ, ਤਾਂ ਹੀ ਮੈਨੂੰ ਟਾਈਗਰ ਈਲ ਕਹਿੰਦੇ ਆ।
ਸਭ ਤੋਂ ਸੋਹਣੀਆਂ ਆਹ ਵਾਲੀਆਂ।
ਸਭ ਤੋਂ ਸੋਹਣੀਆਂ ਆ ਹੈ।
ਹਾਂ
ਜੀ ਕਰਦਾ ਦੇਖੀ ਜਾਵਾਂ।
ਚਲ ਆ ਜਾਓ।
ਇਗੁਆਨਾ ਵੇਖਿਆ ਤੁਸੀਂ?
ਸਹੀ ਚੀਜ਼ ਤਾਂ ਦੇਖ ਕੇ ਨਹੀਂ ਗਏ।
ਇਗੁਆਨਾ ਵੇਖਿਆ ਤੁਸੀਂ? ਆ ਵੱਡਾ ਸ਼ੀਸ਼ੇ ਚ ਲੈ।
ਕਿੱਥੇ ਆ?
ਵੇਖ ਕੇ ਤਾਂ ਗਏ ਨਹੀਂ।
ਕਿੱਥੇ ਆ? ਉਹ
ਇੱਧਰ ਵੀ ਹੈ, ਉਹ ਬੈਠਾ ਹੈ।
ਵੇਖੋ ਉਧਰ ਜਾ ਕੇ।
ਇੱਧਰ ਇੱਧਰ ਤੁਸੀਂ ਇੱਧਰ ਇੱਧਰ ਉਹ ਲੱਕੜਾਂ ਦੇ ਉਹਲੇ,
ਉਹਦੇ ਤੇ
ਹਾਂ
ਲੱਕੜਾਂ ਦੇ
ਆ ਸੀ ਇੱਧਰ ਵੀ ਵਾਈਟ, ਉਹ ਲੱਕੜ ਦੇ ਨਾਲ।
ਆ ਥੜੇ ਦੇ ਉੱਪਰ ਪਿਆ, ਦੂਰੋਂ ਦਿਸੂਗਾ, ਨੇੜੇ ਆ ਕੇ ਦੇਖੋ। ਥੜੇ ਦੇ ਉੱਪਰ ਆ ਥੜਾ ਨਹੀਂ ਬਣਿਆ, ਇਹਦੇ ਉੱਪਰ ਵੇਖੋ, ਉਹ ਪਿਆ ਕੰਡਿਆਂ ਜਿਹਾ ਵਾਲਾ।
ਇਗੁਆਨਾ ਫਰੋਮ ਮੈਕਸੀਕੋ ਤੋਂ ਹੈ ਇਹ, ਮੈਕਸੀਕੋ ਤੋਂ। ਕੀ ਆ? ਆ ਵੀ ਬਹੁਤ ਸੋਹਣੀਆਂ। ਲਓ ਜੀ ਤੁਹਾਨੂੰ ਸਾਰਾ ਮੇਲਾ ਦਿਖਾ ਦਿੰਨੇ ਆ, ਜਿਨ੍ਹਾਂ ਨੇ ਨਹੀਂ ਦੇਖਿਆ ਦੂਰੋਂ ਤੁਸੀਂ, ਤੁਹਾਨੂੰ ਸਾਰਾ ਮੇਲਾ ਦਿਖਾ ਦਿੰਨੇ ਆ।
ਕਿੰਨੇ
ਆਹ ਦੇਖ ਲੈਪਰਡ,
ਮੋਟੀਆਂ।
ਲੈਪੜ ਤਾਂ ਦਿਖ ਨਹੀਂ ਰਿਹਾ ਮੈਨੂੰ।
ਇਹ ਤਾਂ ਇੰਨੀਆਂ ਮੋਟੀਆਂ ਲੱਗ ਰਿਹਾ ਨਾ ਤਾਂ ਤੈਰਿਆ ਨਹੀਂ ਜਾ ਰਿਹਾ।
ਲੈਪੜ ਤਾਂ ਦਿਖ ਨਹੀਂ ਰਿਹਾ।
ਬੇਬੀ ਐਲੀਗੇਟਰ ਗਰ।
ਬੋਲੇ ਬੋਲੇ।
ਬੇਬੀ ਐਲੀਗੇਟਰ ਗਾਰ।
ਮਗਰਮੱਛ ਨੇ ਛੋਟੇ, ਵੱਡੇ ਵੱਡੇ ਮਗਰਮੱਛ ਖਾਂਦਾ ਸੀ ਬੱਚੇ।
ਆਹ ਦੇਖ, ਆਹ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਆ, ਬਾਹਲੀਆਂ ਸੋਹਣੀਆਂ ਨੇ।
ਹਾਂ,
ਕੁਦਰਤ ਨੇ ਦੇਖ ਲਾ ਕਿਵੇਂ ਰੰਗ ਭਰੇ ਉਹਨਾਂ 'ਚ, ਕਮਾਲ ਹੀ ਹੁੰਦੀ ਆ।
ਇੱਧਰ ਵੇਖੋ ਮੱਛੀ।
ਉਹ ਵੇਖੋ ਕੁਝ ਵੱਡੀਆਂ ਮੱਛੀਆਂ।
ਆ ਜਮੀ ਮਾੜੀਆਂ ਮਾੜੀਆਂ ਪੱਤੇ ਹੀ ਹੈ, ਪੱਤੇ ਹੀ ਲੱਗਦੇ ਆ ਨਾ, ਪਤਲੀਆਂ ਪਤਲੀਆਂ।
ਰੰਗ ਕਿੰਨੇ ਸੋਹਣੇ ਆ ਇਹਨਾਂ ਦੇ। ਹਾਂ।
ਇੰਨੇ ਦਾ ਟਿਕਟ
ਚਲੋ ਹੋਰ ਦੇਖੀਏ। ਖਤਮ?
ਨਹੀਂ ਹੈਗੀ।
ਅੱਛਾ, ਅੱਜ ਹੈਗਾ, ਆਪਾਂ ਤਾਂ ਕਿਹਾ ਖਤਮ ਹੋ ਗਏ ਇੱਥੇ। ਲੈ ਇਹ ਤਾਂ ਗੁੱਡ ਹੈ, ਅਸਲ ਤਾਂ ਹੁਣੀ ਆਇਆ।
ਆ ਦੇਖ,
ਹਾਂ, 100 ਰੁਪਈਆ ਜਾਇਜ਼ ਹੈ, ਫਿਰ 100 ਰੁਪਈਆ ਜਾਇਜ਼ ਹੈ।
ਉਹ ਵੱਡੀ ਵਾਲੀ ਫਿਸ਼ ਹੈ ਜਿਹੜੀ ਆਪਾਂ ਵੇਖ ਰਹੇ।
ਆ ਫਿਰਦੀ ਉੱਪਰ।
ਉਹ ਆ ਸੇ ਆ ਸੇ ਮੈਂ
ਕਿੰਨੀਆਂ ਸੋਹਣੀਆਂ ਨੇ। ਕਿਵੇਂ ਆ ਓਏ? ਤੂੰ ਕੀ ਅੱਛਾ ਕਰਦਾ ਓਏ?
ਹਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟੇ, ਗੋਡ ਬਲੈਸ you.
ਇੱਧਰ ਆ ਹੁਣ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟੇ।
ਹੈਲੋ।
ਹਾਂ, ਅੱਛੀ ਚੀਜ਼ ਹੈ।
ਐਦੂ ਅੱਗੇ ਜਿੱਥੇ ਆਪਾਂ ਜਾਵਾਂਗੇ, ਥੱਲੇ ਮੱਛੀਆਂ ਹੋਣਗੀਆਂ, ਉਹਦੇ ਤੁਰਾਂਗੇ।
ਓ ਵੈਰੀ ਗੁੱਡ।
ਚੱਲੀਏ
ਉਹਨਾਂ ਦਾ ਰਿਐਕਸ਼ਨ ਰਿਕਾਰਡ ਕਰਨਾ ਸੀ। ਪਹਿਲਾਂ ਪਹਿਲਾਂ ਮੂੰਹ ਜਿਹਾ ਲਮਕਾਈ ਆਉਂਦੇ ਸੀ ਇੱਥੇ, ਹੁਣ ਹਜੇ ਅੱਗੇ ਅੱਗੇ ਜਦੋਂ ਗਏ ਨਾ, ਉੱਥੇ ਰਿਐਕਸ਼ਨ ਰਿਕਾਰਡ ਕਰਨਾ।
ਚੱਲੀਏ ਚੱਲੀਏ, ਆ ਜਾ ਚੱਲੀਏ,
ਉੱਥੇ ਕਰਾਂਗੇ ਆਪਾਂ।
ਆ ਚੱਲੀਏ, ਸਾਰੀਆਂ ਨੂੰ ਵੇਖ ਲਈਆਂ।
ਚਲੋ ਆ ਜਾਓ।
ਕੋਈ ਐਂ ਲੱਗਦਾ ਟੁੱਟ ਨਾ ਜਾਵੇ ਕਿਤੇ।
ਇਹ ਵੀ ਪਾਣੀ ਕਿੰਨਾ ਵੇ।
ਖੜ ਜਾਓ ਇੱਕ ਮਿੰਟ।
ਆ ਜਾ ਆ ਜਾ, ਰਿਕਾਰਡ ਕਰੋ।
ਦੇਖੋ, ਜੇ ਡਿੱਗ ਪਈ, ਮੈਂ ਤਾਂ ਹੀਲ ਦੀ ਪਾਈ ਹੈ।
ਤੂੰ ਬਈ ਭਾਰੀ ਐ, ਤੋੜ ਨਾ ਦੇਈਂ ਸ਼ੀਸ਼ਾ। ਕੁਛ ਨਹੀਂ ਹੁੰਦਾ, ਆ ਜਾਓ।
ਜੇ ਮੈਂ ਡਿੱਗ ਪਈ,
ਕੁਛ ਨਹੀਂ ਹੁੰਦਾ।
ਮੈਂ ਵੀਡੀਓ ਦੇਖੀ ਸੀ ਬਾਈ ਇੱਕ।
ਉਹ ਨਹੀਂ ਕੁਛ ਹੁੰਦਾ, ਆ ਜਾਓ। ਡਰਦੀਆਂ ਦੇਖੀ ਨੂੰਹ ਸੱਸ।
ਇੱਥੇ ਕਰ ਦੇ ਬਾਹਰ।
ਆ ਜਾਓ, ਸ਼ੀਸ਼ੇ ਤੇ ਰੱਖ ਲਓ। ਯੂ ਵੀ ਇੱਧਰ ਹੋ, ਯੂ ਵੀ ਇੱਧਰ ਹੋ ਜਾ।
ਬਸ ਇੱਥੇ ਕਰ ਲੋ।
ਓ ਬੀਬੀ, ਬੀਬੀ ਡਿੱਗਣਾ ਪਈ।
ਬੀਬੀ ਦੇਖੀ, ਸ਼ੀਸ਼ੇ ਤੇ ਪੈਰ ਰੱਖ ਲਓ।
ਜਾਂਦਾ ਜਾਂਦਾ ਆਣਾ ਤੇ ਟੁੱਟ ਨਾ ਜਾਵੇ।
ਲੈ ਡਰ ਲੱਗਦਾ,
ਆ ਲੱਗਦਾ ਭਈਆ।
ਐਵੇਂ ਨਾ ਤੋੜ ਦਿਓ ਕਿਤੇ ਸ਼ੀਸ਼ਾ। ਏ ਟੁੱਟੂਗਾ, ਇਹ ਟੁੱਟੂਗਾ।
ਨਹੀਂ, ਹਟ ਜਾ
ਬੀਬੀ ਦੇਖੀ,
ਬੀਬੀ, ਆਏ ਕਾ ਕਰਦੀ?
ਤੂੰ ਗਾਂ ਲੱਗਦਾ।
ਬੀਬੀ ਕਹਿੰਦੀ ਡਰ ਲੱਗਦਾ।
ਛੱਡ ਦੇ, ਛੱਡ ਦੇ ਹੱਥ।
ਹਾਏ, ਕਿਵੇਂ ਡਰਦੀਆਂ ਆਉਂਦੀਆਂ। ਬੀਬੀ ਦੇਖੀ ਉਧਰ, ਨਹੀਂ ਟੁੱਟਦਾ, ਆ ਜਾ। ਹਾਏ ਹਾਏ, ਬੀਬੀ ਵੇਖੀ।
ਆ ਜਾਓ, ਆ ਜਾਓ।
ਇਹ ਆ ਗਿਆ, ਆ ਗਿਆ।
ਹਾਂ, ਲੱਗਦਾ ਟੁੱਟੂਗਾ।
ਚਲੋ।
ਪੰਜ ਹੈ।
ਸਤਿ ਸ਼੍ਰੀ ਅਕਾਲ ਚਾਚੀ।
ਫੇਰ ਆ ਗਿਆ ਉਹ ਵੀ।
ਫੇਰ ਆ ਗਿਆ।
ਆਈ ਨਾ, ਤੁਹਾਨੂੰ ਸੌ ਲੱਗੇ ਮੇਰੀ ਮਾੜਾ ਜਿਹਾ ਇੱਕ ਵਾਰੀ।
ਕੁਛ ਨਹੀਂ ਹੁੰਦਾ, ਹੱਥ ਨਾਲ ਕੀ ਹੋ ਜੂ? ਹੱਥ ਲਾਉਣ ਨਾਲ ਕੀ ਹੋ ਜੂ ਇਹਨੂੰ?
ਕਿੰਨੀਆਂ ਤਾਂ ਸੋਹਣੀਆਂ ਐ Silver fish.
ਠੰਡੀ ਹੋ।
ਚਲੋ ਖਤਮ, ਇੱਥੇ ਆ ਕੇ ਖਤਮ ਹੋ ਗਿਆ।
ਚਲੋ ਚੱਲੀਏ।
ਹਾਂ, ਇਹ ਬੈਠ
ਚਲੋ ਹੋਰ ਕਿਤੇ ਚੱਲੀਏ।
ਇਹ ਸੁੱਤੀਆਂ ਪਈਆਂ, ਨੀਂਦ ਆ ਰਹੀ ਹੈ ਇਹਨਾਂ ਨੂੰ।
ਹਾਂ, ਹੋ ਗਿਆ ਚਾਚੀ।
ਮੇਰੇ ਵਰਗੀਆਂ। ਹਾਏ, ਆ ਕਿੰਨੀ ਸੋਹਣੀ ਆ। ਇਹ ਉਹ ਤੇਰੇ ਵਰਗੀ ਇੱਕ ਹੋਰ ਵੀ ਆ।
ਲਓ ਜੀ, ਫਿਸ਼ ਟਨਲ ਦੇ ਵਿੱਚੋਂ ਆ ਗਏ ਹਾਂ ਆਪਾਂ ਬਾਹਰ। ਕਾਫੀ ਵਧੀਆ ਬਣੀ ਹੋਈ ਹੈ ਫਿਸ਼ ਟਨਲ ਵੀ। ਤੇ ਹੁਣ ਬਾਹਰ ਆ ਗਏ, ਪਰ ਤੁਹਾਨੂੰ ਅਸੀਂ ਓਰੀਜਨਲ ਆਵਾਜ਼ ਹੈ ਜਿਹੜੀ ਉਹ ਨਹੀਂ ਸੁਣਾ ਸਕਦੇ, ਕਿਉਂਕਿ ਇੱਥੇ ਤੁਹਾਨੂੰ ਪਤਾ ਹੀ ਹੈ ਮੇਲਿਆਂ 'ਚ ਗਾਣੇ ਵਗੈਰਾ ਲੱਗੇ ਹੁੰਦੇ ਨੇ ਤੇ ਫਿਰ ਕਾਪੀਰਾਈਟ ਆ ਜਾਂਦਾ ਹੈ ਵਲੌਗ ਦੇ ਉੱਪਰ। ਇਸ ਕਰਕੇ ਆਪਾਂ ਓਵਰ ਵੌਇਸ ਕਰਨ ਲੱਗੇ ਹਾਂ। ਬੱਚੇ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀਗੀ ਚੰਡੋਲ ਝੂਟ ਲਓ, ਤਾਂ ਉਹ ਪਲਕ ਹੈ ਜਿਹੜੀ ਹੱਥ ਬੰਨ੍ਹ ਰਹੀ ਹੈ ਵੀ ਨਹੀਂ, ਆਪਾਂ ਉਹ 'ਤੇ ਨਹੀਂ ਚੜ੍ਹਨਾ ਨਾ। ਤੇ ਹੁਣ ਮੈਂ ਕਈ ਝੂਲਿਆਂ 'ਚ ਉਹਨਾਂ ਨੂੰ ਕਿਹਾ ਵੀ ਇਹਦੇ 'ਚ ਬੈਠ ਜਾਓ, ਇਹਦੇ 'ਚ ਬੈਠ ਜਾਓ। ਆਹ ਕਹਿੰਦੇ ਇਹ ਤਾਂ ਲੈ ਤਾਂ ਊਂ ਹੀ ਬੱਚਿਆਂ ਜਿਹਾਂ ਵਾਲੇ ਨੇ, ਹੈ ਨਾ। ਤੇ ਟ੍ਰੇਨ ਹੈ ਜਿਹੜੀ ਉਹ ਵੀ ਕਹਿੰਦੇ ਉਹ ਤਾਂ ਬੱਚਿਆਂ ਵਾਲੀ ਹੈ। ਤੇ ਚਲੋ ਕਰਦੇ ਕਰਾਉਂਦੇ ਜੀ ਹੌਲੀ ਹੌਲੀ ਮੇਰਾ ਵੀ ਮਨ ਬਣ ਗਿਆ ਵੀ ਚਲੋ ਬੱਚਿਆਂ ਦੇ ਨਾਲ ਆਪਾਂ ਵੀ ਇੰਜੋਏ ਕਰਦੇ ਹਾਂ। ਇੱਕ ਉਹ ਚੰਡੋਲ ਹੈ ਇੱਕ, ਉਹਦੇ 'ਚ ਅਸੀਂ ਨਹੀਂ ਚੜ੍ਹੇ ਸੀਗੇ। ਫਿਰ ਮੇਰਾ ਵੀ ਮਨ ਬਣ ਗਿਆ ਕਿ ਆਹ ਜਿਹੜੀ ਚੇਅਰਸ ਵਾਲੀ ਹੁੰਦੀ ਆ ਇਹਦੇ 'ਚ ਆਪਾਂ ਚੱਲਦੇ ਹਾਂ। ਪਰ ਮੈਂ ਇੱਕ ਵਾਰੀ ਪਹਿਲਾਂ ਵੀ ਚੜ੍ਹੀ ਸੀ, ਉਹ ਕੋਈ ਬਹੁਤੀ ਡਰਾਉਣੀ ਨਹੀਂ ਸੀਗੀ। ਤੇ ਪਰ ਇਸ ਵਾਰ ਤਾਂ ਕੰਨਾਂ ਨੂੰ ਹੱਥ ਲਵਾਤੇ ਇਹਨੇ, ਕਿਉਂਕਿ ਐਂ ਲੱਗਦਾ ਸੀਗਾ ਵੀ ਗਰਦਨ ਹੀ ਤੋੜ ਦੇਣਗੇ ਇਹ, ਇੰਨੀ ਜ਼ਿਆਦਾ ਫਾਸਟ ਚੱਲਦੀ ਸੀ ਇਹ। ਇਹਦੇ 'ਚ ਨਾ ਐਕਚੁਅਲੀ ਦੋ ਮੁੰਡੇ ਜਿਹੇ ਆ ਕੇ ਨਾਲ ਬੈਠ ਗਏ ਯੰਗ, ਉਹ ਕਹਿ ਰਹੇ ਸੀ ਫਾਸਟ ਚਲਾਓ, ਪਰ ਐਂ ਆ ਮੈਂ ਤਾਂ ਜਦੋਂ ਵੀ ਉਹ ਭਾਈਆਂ ਜਿਹਿਆਂ ਦੇ ਕੋਲ ਦੀ ਲੰਘਦੀ ਸੀ ਇਹ ਚੇਅਰ, ਮੈਂ ਤਾਂ ਉਹਦੀ ਰੌਲਾ ਪਾਉਂਦੀ ਸੀ ਕਿ ਹੌਲੀ ਕਰ ਦਿਓ, ਸਲੋਅ ਕਰ ਦਿਓ, ਸਲੋਅ ਕਰ ਦਿਓ। ਮੈਨੂੰ ਤਾਂ ਐਂ ਲੱਗਦਾ ਸੀਗਾ ਵੀ ਉਹ 6 ਚੱਕਰ ਜਿਹੇ ਲਵਾਏ ਸੀ ਉਹਨੇ, ਤੇ ਐਂ ਲੱਗਦਾ ਸੀ 6 ਨਹੀਂ ਲੱਗਦੇ ਸੀ, 50 ਹੀ ਲੱਗਦੇ ਸੀਗੇ, ਕਿਉਂਕਿ ਮੈਨੂੰ ਤਾਂ ਐਂ ਲੱਗਦਾ ਸੀ ਉਹ ਕਿਹੜਾ ਟਾਈਮ ਆਵੇ ਤੇ ਵੀ ਇਹਦੇ ਵਿੱਚੋਂ ਉਤਰ ਜਾਈਏ, ਵੀ ਕਿੱਥੇ ਪੰਗਾ ਹੀ ਲੈ ਲਿਆ ਤਾਂ। ਤੇ ਬਹੁਤ ਜ਼ਿਆਦਾ ਹੀ ਫਾਸਟ ਸੀਗੀ ਉਹ, ਇੱਕਦਮ ਬੰਦਾ ਘੁੰਮੀ ਜਾਂਦਾ ਸੀ ਕਿਧਰੇ ਦੀ ਕਿਧਰੇ, ਪਤਾ ਹੀ ਨਹੀਂ ਲੱਗਦਾ ਸੀ ਵੀ ਕਿੱਥੇ ਕੁ ਪਹੁੰਚ ਗਏ, ਅੱਖਾਂ ਹੀ ਬੰਦ ਹੋ ਜਾਂਦੀਆਂ ਸੀ।
ਮੈਨੂੰ ਤਾਂ ਵੈਸੇ ਬਹੁਤ ਜ਼ਿਆਦਾ ਡਰ ਲੱਗਿਆ ਇਹਦੇ 'ਤੇ, ਅਤੇ ਐਂ ਲੱਗਦਾ ਸੀਗਾ ਵੀ ਜੇ ਹੱਥ ਛੁੱਟ ਗਏ ਤਾਂ ਵਿੱਚੋਂ ਨਿਕਲ ਕੇ ਬੁੜਕ ਕੇ ਹੀ ਜਾਵਾਂਗੇ ਕਿਧਰੇ ਦੀ ਕਿਧਰੇ ਅਤੇ ਸੱਟ ਨਾ ਲੱਗ ਜੇ, ਹੈ ਨਾ। ਅਤੇ ਯੂਵੀ ਤਾਂ ਕਹਿ ਰਿਹਾ ਸੀਗਾ, ਮੇਰਾ ਤਾਂ ਕਹਿੰਦਾ ਜਿਹੜਾ ਅੱਗੇ ਰੋਡ ਜਿਹਾ ਲੱਗਿਆ ਹੁੰਦਾ ਉਹਦਾ ਪੇਚ ਜਿਹਾ ਵੀ ਖੁੱਲ੍ਹ ਗਿਆ ਸੀਗਾ। ਚਲੋ ਫਿਰ ਵੀ ਬਚਤ ਰਹਿ ਗਈ, ਹੈ ਨਾ। ਵੈਸੇ ਇਹਨਾਂ ਚੀਜ਼ਾਂ 'ਤੇ ਪੰਗਾ ਲੈਣਾ ਨਹੀਂ ਚਾਹੀਦਾ, ਅਤੇ ਫਿਰ ਵੀ ਆਪਣਾ ਜੀਅ ਕਰਿਆ ਆਉਂਦਾ ਹੁੰਦਾ ਜਦੋਂ ਆਪਾਂ ਮੇਲੇ ਵਗੈਰਾ 'ਚ ਜਾਂਦੇ ਹਾਂ ਵੀ ਚਲ ਕੋਈ ਗੱਲ ਨਹੀਂ, ਚੜ੍ਹ ਜਾਂਦੇ ਹਾਂ, ਇੰਜੋਏ ਕਰਦੇ ਹਾਂ। ਪਰ ਬਈ ਆਪਣੀ ਤਾਂ ਬੱਸ ਹੋ ਗਈ ਸੀਗੀ। ਮੈਨੂੰ ਤਾਂ ਐਂ ਲੱਗਦਾ ਸੀਗਾ ਵੀ ਮੈਨੂੰ ਤਾਂ ਵੋਮਿਟ ਆਊਗੀ, ਚਿੱਤ ਐਂ ਕੱਚਾ ਹੋਣ ਲੱਗ ਗਿਆ ਸੀਗਾ, ਬਹੁਤ ਬੁਰਾ ਹਾਲ ਹੋਇਆ ਉਹਦੇ ਵਿੱਚ। ਅਤੇ ਚੱਕਰ ਬਹੁਤ ਆਉਂਦੇ ਸੀਗੇ ਬਾਹਰ ਉੱਤਰ ਕੇ ਨਾ, ਅਤੇ ਐਂ ਲੱਗਦਾ ਸੀਗਾ ਵੀ ਤੁਰਿਆ ਨਹੀਂ ਜਾ ਰਿਹਾ, ਤੁਰਦਿਆਂ ਨੂੰ ਨਾ ਚੱਕਰ ਆਉਂਦੇ ਸੀ। ਮੈਂ ਤਾਂ ਨਾ ਹੱਥ ਪਾ ਪਾ ਕੇ ਆ ਡੰਡਿਆਂ ਜਿਹਾਂ ਨੂੰ ਫੇਰ ਨੀਚੇ ਆਈ ਸੀਗੀ, ਅਤੇ ਸਾਰਿਆਂ ਦੀ ਬੱਸ ਹੋਈ ਪਈ ਸੀਗੀ। ਅਤੇ ਆਹ ਮੁੰਡੇ ਜਿਹੜੇ ਆ ਰਹੇ, ਬੀਬੀ ਨੂੰ ਕਹਿੰਦੇ ਸੀਗੇ ਵੀ ਮਾਤਾ ਜੀ ਤੁਸੀਂ ਵੀ ਚੜ੍ਹ ਜਾਣਾ ਸੀਗਾ। ਬੀਬੀ ਕਹਿੰਦੀ ਨਾ ਪੁੱਤ, ਮੈਂ ਤਾਂ ਐਂ ਲੱਗਦਾ ਮੇਰਾ ਤਾਂ ਦਿਲ ਦੁਲ ਹੀ ਡੁੱਬ ਜਾਣਾ ਸੀਗਾ ਜੇ ਮੈਂ ਚੜ੍ਹ ਜਾਂਦੀ, ਮੈਂ ਤਾਂ ਮਰ ਮੁਰ ਹੀ ਜਾਂਦੀ ਉੱਥੇ। ਨਾ ਬਈ, ਉਹ ਬਜ਼ੁਰਗਾਂ ਦੇ ਲੈਣ ਵਾਲੇ ਤਾਂ ਬਿਲਕੁਲ ਹੀ ਨਹੀਂ ਹੈਗੇ, ਬਜ਼ੁਰਗਾਂ ਦੇ ਕੀ ਆਪਣੇ ਲੈਣ ਵਾਲੇ ਵੀ ਨਹੀਂ ਹੈਗੇ। ਇਹ ਤਾਂ ਚਲੋ ਬੱਚੇ ਬੁੱਚੇ ਚੜ੍ਹ ਜਾਂਦੇ ਨੇ, ਪਰ ਯੂਵੀ ਨਹੀਂ ਡਰਿਆ ਸੀਗਾ। ਸ਼ਾਇਦ ਮੁੰਡੇ ਆ ਜਿਹੜੇ, ਉਹਨਾਂ ਦਾ ਦਿਲ ਥੋੜ੍ਹਾ ਹੋਰ ਤਰ੍ਹਾਂ ਦਾ ਹੁੰਦਾ, ਸਟਰੋਂਗ ਹੁੰਦਾ ਜ਼ਿਆਦਾ, ਹੈ ਨਾ। ਲਓ ਆ ਕੇ ਅਸੀਂ ਉਹੀ ਗੱਲ ਡਿਸਕਸ ਕਰ ਰਹੇ ਸੀਗੇ, ਬੀਬੀ ਦੱਸ ਰਹੀ ਸੀ ਵੀ ਬਾਹਰ ਬੈਠੇ ਲੋਕ ਵੀ ਐਂ ਕਹੀ ਜਾਂਦੇ ਸੀ ਵੀ ਆਹ ਕੁੜੀ ਹੈ ਜਿਹੜੀ, ਇਹਦੀ ਤਾਂ ਘਬਰਾਹਟ ਹੋਈ ਪਈ ਆ, ਉਹ ਤਾਂ ਬਹੁਤ ਜ਼ਿਆਦਾ ਪਲਕ ਬਾਰੇ ਦੱਸਦੇ ਸੀ। ਅਤੇ ਆ ਕੇ ਬਸ ਉਹੀ ਹੱਸੀ ਜਾਂਦੇ ਸੀ ਅਸੀਂ ਵੀ ਫਲਾਨਾ ਡਰਿਆ ਸੀ, ਤੂੰ ਡਰਿਆ ਸੀ, ਤੂੰ ਡਰਿਆ ਸੀ, ਇੱਕ ਦੂਜੇ ਨੂੰ ਹੀ ਕਹੀ ਜਾਂਦੇ ਸੀ ਸਾਰੇ ਅਸੀਂ। ਚਲੋ ਫਿਰ ਵੀ ਕੁੱਲ ਮਿਲਾ ਕੇ ਬੱਚੇ ਖੁਸ਼ ਹੋ ਗਏ, ਹੈ ਨਾ। ਇਹੋ ਜਿਹੀਆਂ ਚੀਜ਼ਾਂ ਤਾਂ ਮੇਲਿਆਂ 'ਚ ਚੱਲਦੀਆਂ ਰਹਿੰਦੀਆਂ ਨੇ, ਹੈ ਨਾ। ਆਪਣਾ ਜੀਅ ਕਰਿਆ ਆਉਂਦਾ ਆਪਾਂ ਝੂਟੇ ਲੈ ਲੈਂਦੇ ਹਾਂ। ਵੈਸੇ ਝੂਟੇ ਇਸ ਤਰ੍ਹਾਂ ਹੀ ਹੁੰਦੇ ਨੇ, ਜਿਹੜੇ ਮਰਜ਼ੀ ਝੂਲੇ 'ਚ ਬੈਠ ਜਾਓ ਤੁਸੀਂ, ਉਹਦੇ ਵਿੱਚ ਇਸ ਤਰ੍ਹਾਂ ਹੀ ਘਬਰਾਹਟ ਵੀ ਹੁੰਦੀ ਹੈਗੀ, ਪਰ ਫਿਰ ਵੀ ਆਪਾਂ ਹਟਦੇ ਨਹੀਂ ਹੈਗੇ। ਲਓ ਜੀ, ਘੁੰਮਦੇ ਘੁਮਾਉਂਦੇ ਅਸੀਂ ਆ ਗਏ ਮੇਲੇ ਦੇ ਵਿੱਚ। ਇਸ ਤਰ੍ਹਾਂ ਦੇ ਬਾਜ਼ਾਰ ਤੁਹਾਨੂੰ ਪਤਾ ਹੀ ਆ, ਹੁੰਦੇ ਹੀ ਆ ਨਾ, ਕੱਪੜੇ ਕੁੱਪੜਿਆਂ ਦੇ ਵੀ ਬਾਜ਼ਾਰ ਹੁੰਦੇ ਨੇ। ਸੋ ਦੇਖਦੇ ਫਿਰੇ, ਖਰੀਦਿਆ ਤਾਂ ਕੱਪੜਾ ਆਪਾਂ ਕੋਈ ਨਹੀਂ ਸੀ, ਕੱਪੜਿਆਂ ਦੀ ਆਪਾਂ ਨੂੰ ਇੱਥੋਂ ਲੈਣ ਦੀ ਕੋਈ ਜ਼ਰੂਰਤ ਨਹੀਂ ਸੀਗੀ। ਅਤੇ ਮੇਲੇ ਦੇ ਵਿੱਚ ਨਾ ਕੁਛ ਕੁ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਮੇਲਿਆਂ 'ਚੋਂ ਹੀ ਮਿਲਦੀਆਂ ਨੇ, ਹੋਰ ਉਹ ਕਿਤੋਂ ਮਿਲਦੀਆਂ ਨਹੀਂ ਹੈਗੀਆਂ। ਜਿਵੇਂ ਆਹ ਝੁਮਕੇ ਝਮਕੇ ਅਤੇ ਹੋਰ ਲਟਰਨ ਪਟਰਨ ਜਾਂ ਹੈ ਨਾ, ਜਿਵੇਂ ਇਸ ਤਰ੍ਹਾਂ ਦੀਆਂ ਦੁਕਾਨਾਂ ਹੁੰਦੀਆਂ ਨੇ ਜਿਹੜੀਆਂ। ਪਰ ਆਪਾਂ ਤਾਂ ਇਹਨਾਂ 'ਚੋਂ ਕੋਈ ਵੀ ਚੀਜ਼ ਆਪਾਂ ਨਹੀਂ ਖਰੀਦੀ ਹੈਗੀ, ਅਤੇ ਆਪਾਂ ਨੂੰ ਤਾਂ ਕੋਈ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ ਨਹੀਂ ਸੀ, ਪਰ ਆਪਾਂ ਦੇਖ ਰਹੇ ਸੀਗੇ ਜ਼ਰੂਰ, ਹੈ ਨਾ, ਵੀ ਜੇ ਕੁਛ ਨਵਾਂ ਜਿਹਾ ਲੱਗਿਆ ਤਾਂ ਆਪਾਂ ਲੈ ਸਕਦੇ ਹਾਂ। ਤਾਂ ਪਰ ਅਸੀਂ ਕੁਛ ਵੀ ਬਾਏ ਨਹੀਂ ਕੀਤਾ ਸੀ ਇੱਥੋਂ, ਸਿਰਫ ਮੈਂ ਇੱਕ ਚੀਜ਼ ਲਈ ਸੀ, ਉਹ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੀ ਆ। ਅਤੇ ਹਜੇ ਤਾਂ ਸਿਰਫ ਅਸੀਂ ਆਹ ਦੁਕਾਨਾਂ ਜਿਹੜੀਆਂ ਆਹੀ ਘੁੰਮ ਰਹੇ ਸੀ, ਦੇਖ ਰਹੇ ਸੀਗੇ, ਅਤੇ ਉਸ ਤੋਂ ਬਾਅਦ ਅਸੀਂ ਹਜੇ ਕੁਛ ਖਾਣਾ ਪੀਣਾ ਤਾਂ ਹਜੇ ਹੈਗਾ ਸੀਗਾ, ਪਰ ਇਹ ਤੋਂ ਬਾਅਦ ਮੈਂ ਇੱਕ ਥੋੜ੍ਹੀ ਜਿਹੀ ਚੀਜ਼ ਹੈ ਜਿਹੜੀ ਉਹ ਬਾਏ ਕਰੀ ਸੀਗੀ, ਉਹ ਮੈਂ ਦਿਖਾਉਣੀ ਆ ਤੁਹਾਨੂੰ। ਉਹ ਸੀਗੇ ਬਰਤਨ।
ਸਹੀ ਗੱਲ ਆ, ਰਸ਼ ਘੱਟ ਆ। ਝੰਡੇ ਦੇਖਦੇ ਆ ਉੱਥੇ ਚੱਲ ਕੇ।
ਫਿਰ ਅਸੀਂ ਨਾ ਇੱਕ ਬਰਤਨਾਂ ਵਾਲੀ ਦੁਕਾਨ 'ਤੇ ਚਲੇ ਗਏ, ਜਿਹੜੀਆਂ ਲੱਗੀਆਂ ਹੋਈਆਂ ਨੇ ਸ਼ੋਪਸ। ਇੱਥੇ ਅਸੀਂ ਇੱਕ ਬਰਤਨਾਂ ਵਾਲੀ ਸ਼ੋਪ 'ਤੇ ਚਲੇ ਗਏ ਅਤੇ ਉੱਥੇ ਮੈਨੂੰ ਨਾ ਜਿਹੜੇ ਬਾਊਲਸ ਹੁੰਦੇ ਨੇ, ਕੌਲੀਆਂ ਚੀਨੀ ਦੀਆਂ, ਆਹ ਪਈਆਂ ਨੇ ਜਿਹੜੀਆਂ ਵਾਈਟ, ਇਹ ਮੈਨੂੰ ਕਾਫੀ ਸੋਹਣੀਆਂ ਲੱਗੀਆਂ। ਇਹ ਤਾਂ ਹੈਗੇ ਸੀ ਜੀ ਗੁੱਲਕ ਬੱਚਿਆਂ ਦੇ ਪੈਸੇ ਵਗੈਰਾ ਪਾਉਣ ਵਾਸਤੇ, ਅਤੇ ਇਹ ਤਾਂ ਮੈਂ ਵੈਸੇ ਹੀ ਦੇਖ ਰਹੀ ਸੀ, ਇਹਦੀ ਤਾਂ ਮੈਨੂੰ ਲੋੜ ਨਹੀਂ ਸੀਗੀ। ਅਤੇ ਪਰ ਮੈਨੂੰ ਨਾ ਉੱਥੇ ਜਿਹੜੀਆਂ ਬਾਊਲਸ, ਛੋਟੀਆਂ ਛੋਟੀਆਂ ਕੌਲੀਆਂ ਸੀਗੀਆਂ, ਉਹ ਮੈਨੂੰ ਚੀਨੀ ਦੀਆਂ ਕਾਫੀ ਸੋਹਣੀਆਂ ਲੱਗੀਆਂ।
ਵਾਈਟ ਕਲਰ ਦੀਆਂ। ਤੇ ਰੇਟ ਵੀ ਇਹਨਾਂ ਦਾ ਕੋਈ ਜ਼ਿਆਦਾ ਨਹੀਂ ਸੀਗਾ, ਮੇਲਿਆਂ 'ਚ ਰੇਟ ਇੰਨੇ ਕੋਈ ਜ਼ਿਆਦਾ ਨਹੀਂ ਹੁੰਦੇ ਇਹਨਾਂ ਚੀਜ਼ਾਂ ਦੇ। ਇਹ ਉਹਨਾਂ ਨੇ 150 ਦੀਆਂ 6 ਦਿੱਤੀਆਂ ਸੀ, 150 ਦੀਆਂ 6 ਦਿੱਤੀਆਂ ਸੀਗੀਆਂ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਲੈ ਲੈਂਦੇ ਹਾਂ, ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ ਤੇ ਰੇਟ ਤਾਂ ਕੋਈ ਜ਼ਿਆਦਾ ਹੈ ਨਹੀਂ ਸੀ। ਜੇ ਰੇਟ ਹਾਈ ਹੋਵੇ ਫਿਰ ਵੀ ਆਪਾਂ ਕਹਿ ਦਿੰਦੇ ਵੀ ਚੱਲ ਛੱਡ ਪਰੇ, ਆਪਾਂ ਕੀ ਕਰਨੀ ਆ। ਤੇ ਇਹਨਾਂ ਦਾ ਰੇਟ ਕੋਈ ਜ਼ਿਆਦਾ ਨਹੀਂ ਸੀਗਾ ਮੈਨੂੰ ਲੱਗਿਆ, ਤੇ ਆਪਾਂ ਫਿਰ ਇਹ ਲੈ ਲਈਆਂ ਸੀਗੀਆਂ 6। ਜਿਵੇਂ ਦਹੀਂ ਵਗੈਰਾ ਪਾਉਣ ਲਈ ਵਧੀਆ ਲੱਗਦੀਆਂ ਨੇ ਜਾਂ ਕੋਈ ਸਵੀਟ ਡਿਸ਼ ਵਗੈਰਾ ਬਣੀ ਹੋਵੇ, ਕੋਈ ਆਏ ਗਏ ਤੋਂ ਆਪ ਘਰ 'ਚ ਤਾਂ ਆਪਾਂ ਜਿਵੇਂ ਮਰਜ਼ੀ ਸਟੀਲ ਵਗੈਰਾ ਦੇ ਵਿੱਚ ਵੀ ਯੂਜ਼ ਕਰ ਲੈਂਦੇ ਹਾਂ ਉਹ ਵੀ ਕੌਲੀਆਂ। ਜ਼ਿਆਦਾ ਤਾਂ ਸਟੀਲ ਦੇ ਬਰਤਨ ਹੀ ਅਸੀਂ ਘਰ ਯੂਜ਼ ਕਰਦੇ ਹਾਂ, ਵੀ ਚੱਲ ਕੋਈ ਨਾ ਕੋਈ ਆ ਜਾਂਦਾ ਤਾਂ ਫਿਰ ਆਪਾਂ ਇਹ ਯੂਜ਼ ਵੀ ਕਰ ਸਕਦੇ ਹਾਂ। ਲਓ ਜੀ, 6 ਕੌਲੀਆਂ ਲਈਆਂ। ਉਸ ਤੋਂ ਬਾਅਦ ਅਸੀਂ ਆ ਕੇ ਬਰਫ਼ ਦੇ ਗੋਲੇ ਖਾਣ ਲੱਗ ਗਏ ਸੀਗੇ। ਸਾਰੇ ਜਾਣਿਆਂ ਨੇ ਬਰਫ਼ ਦੇ ਗੋਲੇ ਖਾਏ, ਪਰ ਬੀਬੀ ਨੇ ਨਹੀਂ ਖਾਇਆ। ਬੀਬੀ ਕਹਿੰਦੀ ਨਹੀਂ ਮੈਂ ਨਹੀਂ ਖਾਂਦੀ। ਬੀਬੀ ਥੋੜ੍ਹਾ ਜਿਹਾ ਵਹਿਮ ਵੀ ਕਰਨ ਲੱਗ ਜਾਂਦੀ ਆ ਵੀ ਐਵੇਂ ਹੱਥ ਉੱਤੇ ਲੱਗੇ ਹੁੰਦੇ ਨੇ, ਕਿਉਂਕਿ ਬੀਬੀ ਦਾ ਅੰਮ੍ਰਿਤ ਛਕਿਆ ਹੈ ਨਾ। ਹੁਣ ਤੁਸੀਂ ਐਂ ਨਾ ਕਹਿ ਦਿਓ ਬੀਬੀ ਗਲ 'ਚ ਚੁੰਨੀ ਪਾਈ ਖੜੀ ਆ, ਬੀਬੀ ਦਾ ਅੰਮ੍ਰਿਤ ਛਕਿਆ। ਚਲੋ ਕਈ ਵਾਰੀ ਹੋ ਜਾਂਦਾ ਹੁੰਦਾ ਜੀ, ਇੱਦਾਂ ਪੈ ਜਾਂਦੀ ਆ ਨਾ। ਤੇ ਲਓ ਜੀ, ਸਾਰੇ ਖਾ ਰਹੇ ਨੇ, ਬੱਚੇ ਵੀ ਖਾ ਰਹੇ ਨੇ, ਮੈਂ ਆਪ ਖਾਇਆ ਸੀਗਾ ਤੇ ਬੱਚਿਆਂ ਨੇ ਮਿਕਸ ਜੇ ਵਾਲਾ ਖਾਇਆ ਸੀ ਕਾਫੀ, ਜਿਹੜਾ ਮਿੱਠੇ ਜਿਹੇ ਕਲਰ ਸੀਗੇ ਇਹਦੇ ਵਿੱਚ। ਮੈਂ ਇਸ ਤਰ੍ਹਾਂ ਦਾ ਨਹੀਂ ਖਾਇਆ, ਮੈਂ ਖੱਟਾ ਮਿੱਠਾ ਖਾਧਾ ਸੀ। ਲਓ ਜੀ, ਹੁਣ ਹੋ ਗਈ ਸਾਡੀ ਘਰ ਨੂੰ ਵਾਪਸੀ। ਤੇ ਘੁੰਮਦੇ ਘੁਮਾਉਂਦੇ ਜੀ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀਗੀ, ਕਿਉਂਕਿ ਉੱਥੇ ਫਿਰਦਿਆਂ ਨੂੰ ਨਹੀਂ ਪਤਾ ਲੱਗਦਾ ਹੁੰਦਾ ਮੇਲੇ 'ਚ, ਪਰ ਜਦੋਂ ਅਸੀਂ ਉੱਥੋਂ ਬਾਹਰ ਆਉਣੇ ਆ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀਗਾ, ਅੱਤ ਦੀ ਗਰਮੀ ਸੀਗੀ ਹੈ ਨਾ, ਤੇ ਇੱਕ ਥਕਾਵਟ ਬਹੁਤ ਹੋ ਗਈ ਤੁਰਦੇ ਫਿਰਦੇ। ਮੇਲੇ 'ਚ ਤੁਰਨਾ ਨਾ ਭਾਵੇਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਥੋੜ੍ਹੀ ਜਿਹੀ ਜਗ੍ਹਾ, ਫਿਰ ਵੀ ਤੁਰਦੇ ਤੁਰਦੇ ਕਾਫੀ ਹੋ ਜਾਂਦਾ ਹੁੰਦਾ ਹੈ ਨਾ। ਗਰਮੀ ਨੇ ਜ਼ਿਆਦਾ ਬੰਦਲਾਤੇ ਸੀਗੇ ਅਸੀਂ। ਮੈਂ ਤੇ ਪਲਕ ਤੇ ਯੂਵੀ ਅਸੀਂ ਤਾਂ ਆ ਰਹੇ ਸੀ ਅੱਗੇ ਅੱਗੇ, ਤੇ ਬੀਬੀ ਹੋਣੀ ਹਜੇ ਉਹ ਪਿੱਛੇ ਆਉਂਦੀਆਂ ਨੇ, ਤੁਹਾਨੂੰ ਦਿਖਦੀਆਂ ਹੋਣਗੀਆਂ। ਹੌਲੀ ਹੌਲੀ ਤੁਰਿਆ, ਯੂਵੀ ਵੀ ਉਹ ਆ ਰਿਹਾ, ਮੈਂ ਤੇ ਪਲਕ ਅੱਗੇ ਆ ਗਏ ਸੀ, ਯੂਵੀ ਵੀ ਉਹਨਾਂ ਦੇ ਨਾਲ ਹੀ ਸੀਗਾ। ਸੋ ਉਹ ਹੌਲੀ ਹੌਲੀ ਤੁਰੇ ਆਉਂਦੇ ਨੇ, ਕਿਉਂਕਿ ਸਾਰਿਆਂ ਦੀ ਬੱਸ ਹੋ ਗਈ ਸੀ, ਲੱਤਾਂ ਘੜੀਸਦੇ ਹੀ ਆਉਂਦੇ ਸੀਗੇ ਸਾਰੇ। ਘਰੇ ਜਾ ਕੇ ਵੀ ਮਸਾਂ ਹੀ ਡਿੱਗੇ ਸੀ, ਐਂ ਲੱਗਦਾ ਸੀਗਾ ਵੀ ਘਰ ਪਤਾ ਨਹੀਂ ਕਦੋਂ ਆਊਗਾ, ਬਹੁਤ ਔਖਾ ਲੱਗ ਰਿਹਾ ਸੀਗਾ ਤੁਰਨਾ ਹੁਣ। ਤੇ ਚਲੋ ਕੁੱਲ ਮਿਲਾ ਕੇ ਜੀ ਸਭ ਨੇ ਵਧੀਆ ਇੰਜੋਏ ਕੀਤਾ। ਚਲੋ ਕਦੇ ਕਦੇ ਔਖੇ ਹੋ ਕੇ ਵੀ ਇੰਜੋਏ ਕਰਨਾ ਪੈਂਦਾ ਹੁੰਦਾ, ਔਖੇ ਤਾਂ ਹੋਣਾ ਹੀ ਪੈਂਦਾ ਜੇ ਤੁਸੀਂ ਬਾਹਰ ਨਿਕਲ ਕੇ ਕਿਤੇ ਘੁੰਮਣਾ ਫਿਰਨਾ ਹੈਗਾ, ਤੁਰਨਾ ਤਾਂ ਪੈਂਦਾ ਹੀ ਹੈ ਫਿਰ, ਹੈ ਨਾ।